ਰੇਡੀਓ SadeAala ਲੈ ਕੇ ਆਇਆ ਜੀ ਕੌਫੀ ਵਿਦ ਰੇਡੀਓ SadeAala ਤੇ ਸਾਡੇ ਖਾਸ ਮਹਿਮਾਨ ਅੱਜ ਸਾਡੇ ਨਾਲ ਨੇ sanjeev Jangra ਸਾਹਿਬ। Loan market ਦੇ ਨਾਮ ਹੈ ਬਹੁਤ ਵੱਡਾ। ਜੇ ਕਿਸੇ ਨੇ ਘਰ ਲੈਣਾ ਹੈ, ਕਿਸੇ ਨੇ ਘਰ ਵੇਚਣਾ ਹੈ, ਕਮਰਸ਼ੀਅਲੀ ਤੁਹਾਡਾ ਕੋਈ ਵੀ ਕੰਮ ਹੈ ਬੈਂਕ ਦੇ ਨਾਲ, ਇਹ ਤੁਹਾਡਾ ਟਾਈ ਅਪ ਕਰਾਉਣ ਦੇ ਵਿੱਚ ਮਾਹਿਰ ਨੇ। ਪਰ ਮੈਂ ਤੁਹਾਨੂੰ ਗੱਲ ਕਰਦੇ ਹਾਂ ਕਿ ਕੋਈ ਵੀ ਇਹਨਾਂ ਦੀ ਫੀਸ ਨਹੀਂ ਹੈ, ਬਿਲਕੁਲ ਫ੍ਰੀ ਆਫ ਕੋਸਟ ਹੈ ਅਗਰ ਤੁਸੀਂ ਇਹਨਾਂ ਨਾਲ ਮੀਟਿੰਗ ਕਰਨੀ ਹੈ ਫਸਟ। 2021 ਦੇ ਵਿੱਚ ਵੱਡੇ ਪੱਧਰ ਤੇ ਇੰਡੀਅਨਸ, ਏਸ਼ੀਅਨਸ ਜਿਹੜੇ ਪੱਕੇ ਹੋਏ ਆ ਇੱਥੇ। ਹੁਣ ਉਹਨਾਂ ਦਾ ਡ੍ਰੀਮ ਹੈ ਕਿ ਘਰ ਲਈਏ। 2-3 ਸਾਲ ਉਹਨਾਂ ਨੇ ਮਿਹਨਤ ਮਸ਼ੱਕਤ ਕਰਕੇ ਦੋ ਪੈਸੇ ਜੋੜੇ ਨੇ, ਪਰ ਰਸਤਾ ਨਹੀਂ ਉਹਨਾਂ ਨੂੰ ਪਤਾ ਲੱਗਦਾ।
ਫਰਕ ਸਿਰਫ ਇਹ ਆ ਸਾਡੇ ਵਿੱਚ ਤੇ ਬੈਂਕ ਦੇ ਵਿੱਚ। ਮੈਂ ਆਪ ਬੈਂਕਰ ਰਹਿ ਚੁੱਕਿਆ ਕਈ ਸਾਲ, ਮੈਂ ਦੋ ਵੱਡੇ ਬੈਂਕਾਂ ਦੇ ਵਿੱਚ ਕੰਮ ਕੀਤਾ। ਸਾਡਾ ਕੰਮ ਇਹੀ ਹੁੰਦਾ ਕਿ ਜਿੰਨੇ ਵੀ ਬੈਂਕ ਹੈਗੇ, ਅਸੀਂ 20 ਤੋਂ ਜ਼ਿਆਦਾ ਬੈਂਕਸ ਦੇ ਨਾਲ ਡੀਲ ਕਰਦੇ ਹਾਂ ਤੇ ਸਾਰਿਆਂ ਦੇ ਵਿੱਚ ਤੁਹਾਡੇ ਜਿਹੜੇ ਆਪਸ਼ਨ ਆ, ਅਸੀਂ ਐਕਸਪਲੋਰ ਕਰਾਂਗੇ। ਜਿੱਥੋਂ ਤੁਹਾਨੂੰ ਸਭ ਤੋਂ ਵਧੀਆ ਡੀਲ ਮਿਲੂਗੀ, we will take you there. ਤੇ
ਇਹ ਥਿੰਕਿੰਗ ਹੈਗੀ ਹੈ ਜਿਵੇਂ ਕਿਸੇ ਨੇ 8 ਲੱਖ ਡਾਲਰ ਦਾ ਘਰ ਲੈ ਲਿਆ। 8 ਲੱਖ ਡਾਲਰ ਦੇ ਘਰ ਦੇ ਵਿੱਚ ਉਹਨਾਂ ਨੇ 2 ਸਾਲ ਪਹਿਲਾਂ ਨੇ, ਅੱਜ ਮਾਰਕੀਟ ਦੀ ਪੋਜੀਸ਼ਨ ਉਹ ਨਹੀਂ ਹੈ ਜੋ 2 ਸਾਲ ਪਹਿਲਾਂ 2023 22 ਦੇ ਵਿੱਚ ਸੀਗੀ।
ਨਹੀਂ ਹੈ।
ਉਦੋਂ ਪੀਕ ਟਾਈਮ ਸੀ ਬਹੁਤ। ਅੱਜ ਕੱਲ ਮਾਰਕੀਟ ਦਾ ਹਾਲਾਤ ਉਵੇਂ ਦੇ ਨਹੀਂ ਹੈ।
ਨਹੀਂ।
2 ਸਾਲ ਪਹਿਲਾਂ ਜਾਂ ਆਪਾਂ 25 'ਚ ਖੜੇ ਹਾਂ, ਉਹ ਕਹਿੰਦੇ ਯਾਰ ਸਾਡਾ ਤਾਂ ਲੱਖ, ਸਵਾ ਲੱਖ, 90,000, 80,000 ਡਾਲਰ ਡਾਊਨ ਆ ਸੀ, ਪਰ ਸਾਡਾ ਡ੍ਰੀਮ ਹੈ ਕਿ ਅਸੀਂ ਇੱਕ ਹੋਰ ਇਨਵੈਸਟਮੈਂਟ ਪ੍ਰਾਪਰਟੀ ਬਣਾਈਏ। ਉਹ ਕਿਵੇਂ ਬਣਾਉਣਗੇ?
ਡੈਫੀਨਿਟਲੀ, ਤਾਂ ਹੀ ਅਸੀਂ ਜਦੋਂ ਲੋਨ ਸਟਰਕਚਰ ਕਰਦੇ ਹਾਂ, I'm a very big fan of ਕਿ ਆਫਸੈਟ ਫੈਸਿਲਿਟੀ ਹੋਵੇ ਤੁਹਾਡੇ ਕੋਲ, ਰਿਵੋਲਵਿੰਗ ਕ੍ਰੈਡਿਟ ਫੈਸਿਲਿਟੀ ਹੋਵੇ। ਤੁਸੀਂ ਮਾਰਕੀਟ ਦੇ ਉੱਤੇ ਡਿਪੈਂਡ ਨਾ ਕਰੋ ਕਿ ਰਾਦਰ then ਕਿ ਤੁਸੀਂ ਲੋਨ ਆਪਣਾ ਫਟਾਫਟ ਲਾਹਣ ਦੀ ਬਜਾਏ ਤਾਂ ਆਪਾਂ ਉਹ ਸਾਰਾ ਪੈਸਾ ਇੱਕ ਤਰੀਕੇ ਨਾਲ ਆਪਾਂ ਰਿਵੋਲਵਿੰਗ ਕ੍ਰੈਡਿਟ ਦੇ ਵਿੱਚ ਜਮ੍ਹਾਂ ਕਰਦੇ ਰਹਿੰਦੇ ਹਾਂ, ਤਾਂ ਕਿ ਜੇ ਤੁਸੀਂ ਮਾਰਕੀਟ ਗਿਰਦੀ ਆ, ਉੱਥੇ ਤੁਹਾਨੂੰ ਹੋਰ ਜ਼ਿਆਦਾ ਬੈਨੀਫਿਟ ਹੋਵੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰੇਡੀਓ SadeAala, ਮੈਂ ਹਾਂ ਤੁਹਾਡਾ ਦੋਸਤ ਲਾਡੀ ਸਿੰਘ ਪਟਿਆਲਾ। ਰੇਡੀਓ SadeAala ਲੈ ਕੇ ਆਇਆ ਜੀ ਕੌਫੀ ਵਿਦ ਰੇਡੀਓ SadeAala ਤੇ ਸਾਡੇ ਖਾਸ ਮਹਿਮਾਨ ਅੱਜ ਸਾਡੇ ਨਾਲ ਨੇ sanjeev Jangra Sahib from loan market. Loan market ਦੇ ਨਾਮ ਹੈ ਬਹੁਤ ਵੱਡਾ। ਜੇ ਕਿਸੇ ਨੇ ਘਰ ਲੈਣਾ ਹੈ, ਕਿਸੇ ਨੇ ਘਰ ਵੇਚਣਾ ਹੈ, ਕਮਰਸ਼ੀਅਲੀ ਤੁਹਾਡਾ ਕੋਈ ਵੀ ਕੰਮ ਹੈ ਬੈਂਕ ਦੇ ਨਾਲ, ਇਹ ਤੁਹਾਡਾ ਟਾਈ ਅਪ ਕਰਾਉਣ ਦੇ ਵਿੱਚ ਮਾਹਿਰ ਨੇ। ਲੰਬੇ ਸਮੇਂ ਤੋਂ ਆਪਾਂ ਕਹਿ ਸਕਦੇ ਹਾਂ ਕਿ ਇਸ ਖੇਤਰ ਦੇ ਵਿੱਚ ਇਹਨਾਂ ਦਾ ਐਕਸਪੀਰੀਅੰਸ ਹੈ। ਜੇ ਬੈਂਕਿੰਗ ਲਾਈਨ ਦੀ ਗੱਲ ਕਰੀਏ, ਵੱਡੇ ਪੱਧਰ ਤੇ ਇਹਨਾਂ ਨੇ ਬੈਂਕਿੰਗ ਲਾਈਨ ਦੇ ਵਿੱਚ ਬੜੀ ਹਾਇਰ ਪੋਸਟ ਦੇ ਉੱਤੇ ਜੌਬ ਕੀਤੀ ਹੈ। ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਆਪਣਾ ਬਿਜ਼ਨਸ ਸਟਾਰਟ ਕੀਤਾ। ਲੰਬੇ ਟਾਈਮ ਤੋਂ Loan market Cavendish drive auckland ਦੇ ਵਿੱਚ ਨੇਸ਼ਨ ਵਾਈਡ ਕੰਮ ਕਰ ਰਿਹਾ। auckland, New Zealand ਦਾ ਕੋਈ ਵੀ ਕੋਨਾ ਹੋਵੇ, ਕ੍ਰਾਈਸਟਚਰਚ ਹੋਵੇ, ਹੌਕਸ ਬੇ ਹੋਵੇ, ਟੀ ਪੁੱਕੀ ਟੋਰੰਗਾ ਹੋਵੇ, ਹੈਮਿਲਟਨ ਹੋਵੇ, ਹਰੇਕ ਸ਼ਹਿਰ ਦੇ ਵਿੱਚ ਇਹਨਾਂ ਦੀ ਅੱਜ ਪੈੜਾਂ ਪੈ ਗਈਆਂ ਨੇ। ਤੇ ਸਾਡੇ ਅੱਜ ਦੇ ਮਹਿਮਾਨ ਨੂੰ ਜੀ ਆਇਆਂ ਨੂੰ ਕਹਾਂਗੇ ਤੇ ਅੱਜ ਮਾਰਗੇਜ ਦੇ ਬਾਰੇ ਤੁਹਾਨੂੰ ਜ਼ਰੂਰ ਦੱਸਾਂਗੇ। ਜਿਹੜੇ ਫਸਟ ਹੋਮ ਬਾਇਰ ਨੇ ਜਾਂ ਜਿਹੜੇ ਇਨਵੈਸਟਮੈਂਟ ਕਰਨਾ ਚਾਹੁੰਦੇ ਨੇ, ਉਹ ਕਿਵੇਂ sanjeev Jangra ਸਾਹਿਬ Loan market ਦੇ ਨਾਲ ਰਾਬਤਾ ਕਾਇਮ ਕਰ ਸਕਦੇ, ਕਿਵੇਂ ਟੈਕਸਟ ਕਰ ਸਕਦੇ ਨੇ। ਪਰ ਮੈਂ ਤੁਹਾਨੂੰ ਗੱਲ ਕਰਦੇ ਹਾਂ ਕਿ ਕੋਈ ਵੀ ਇਹਨਾਂ ਦੀ ਫੀਸ ਨਹੀਂ ਹੈ, ਬਿਲਕੁਲ ਫ੍ਰੀ ਆਫ ਕੋਸਟ ਹੈ ਅਗਰ ਤੁਸੀਂ ਇਹਨਾਂ ਨਾਲ ਮੀਟਿੰਗ ਕਰਨੀ ਹੈ ਫਸਟ। ਜਾਂਗਰਾ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਰੇਡੀਓ SadeAala ਤੇ।
Thank you ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਕੀ ਹਾਲ ਚਾਲ ਹੈ ਭਾਜੀ?
ਬਹੁਤ ਵਧੀਆ ਜੀ, ਵੈਰੀ ਗੁੱਡ।
ਭਾਜੀ, ਹਾਂਜੀ, ਮਾਰਕੀਟ ਦੇ ਵਿੱਚ ਰੂਮਰਸ ਬੜੇ ਆ ਜੀ ਵੀ ਜਿਹੜੇ ਅੱਜ ਕੱਲ੍ਹ ਦੇਖੋ 2021 ਦੇ ਵਿੱਚ ਵੱਡੇ ਪੱਧਰ ਤੇ ਇੰਡੀਅਨਸ, ਏਸ਼ੀਅਨਸ ਜਿਹੜੇ ਪੱਕੇ ਹੋਏ ਆ ਇੱਥੇ। ਹੁਣ ਉਹਨਾਂ ਦਾ ਡ੍ਰੀਮ ਹੈ ਕਿ ਘਰ ਲਈਏ। 2-3 ਸਾਲ ਉਹਨਾਂ ਨੇ ਮਿਹਨਤ ਮਸ਼ੱਕਤ ਕਰਕੇ ਦੋ ਪੈਸੇ ਜੋੜੇ ਨੇ, ਪਰ ਰਸਤਾ ਨਹੀਂ ਉਹਨਾਂ ਨੂੰ ਪਤਾ ਲੱਗਦਾ ਵੀ ਆਪਾਂ ਰਸਤਾ ਬੈਂਕ ਨਾਲ ਕਿਵੇਂ ਰਾਬਤਾ ਕਾਇਮ ਕਰੀਏ, ਬੈਂਕ ਕੋਲ ਕਿਵੇਂ ਜਾਈਏ। ਕੀ ਉਹਦੇ ਬਾਰੇ Loan market sanjeev Jangra ਕੀ ਕਹਿਣਾ ਚਾਹੁੰਦੇ ਨੇ?
ਹਾਂਜੀ, ਮੇਨਲੀ ਜਿਹੜੇ ਆਪਣੇ India ਤੋਂ ਭੈਣ ਭਰਾ ਆਉਂਦੇ ਜਾਂ ਈਵਨ ਫਿਲੀਪੀਨੋਜ਼ ਜਾਂ ਸਾਡੇ ਕੋਲ ਬਹੁਤ ਸਾਰੇ ਕਲਾਇੰਟ ਸਾਡੇ ਜਿਹੜੇ ਇਮੀਗ੍ਰੈਂਟਸ ਆ, ਤੇ ਫਰਕ ਸਿਰਫ ਇਹ ਆ ਸਾਡੇ ਵਿੱਚ ਤੇ ਬੈਂਕ ਦੇ ਵਿੱਚ। ਮੈਂ ਆਪ ਬੈਂਕਰ ਰਹਿ ਚੁੱਕਿਆ ਕਈ ਸਾਲ, ਮੈਂ ਦੋ ਵੱਡੇ ਬੈਂਕਾਂ ਦੇ ਵਿੱਚ ਕੰਮ ਕੀਤਾ। ਤੇ ਉੱਥੇ ਚੱਕਰ ਇਹ ਹੈ ਕਿ ਜਦੋਂ ਤੁਸੀਂ ਬੈਂਕ ਨਾਲ ਡਾਇਰੈਕਟਲੀ ਡੀਲ ਕਰਦੇ ਹੋ, ਤੁਹਾਨੂੰ ਇਹ ਨਹੀਂ ਪਤਾ ਕਿ ਜਿਸ ਬੰਦੇ ਨਾਲ ਤੁਸੀਂ ਗੱਲ ਕਰ ਰਹੇ ਹੋ, ਉਹਨੇ ਕੱਲ੍ਹ ਕੰਮ ਸਟਾਰਟ ਕੀਤਾ ਕਿ ਉਹ ਉਸ ਜੋਬ ਦੇ ਵਿੱਚ ਪਿਛਲੇ 5-10 ਸਾਲ ਤੋਂ ਕੰਮ ਕਰ ਰਿਹਾ, ਉਹ ਤੁਹਾਨੂੰ ਸਹੀ ਸਲਾਹ ਦੇ ਰਿਹਾ ਜਾਂ ਨਹੀਂ ਦੇ ਰਿਹਾ। ਐਂਡ ਸਭ ਤੋਂ ਵੱਡੀ ਗੱਲ ਇਹ ਹੁੰਦੀ ਕਿ ਜੇ ਤੁਸੀਂ ਇੱਕ ਬੈਂਕ ਕੋਲ ਜਾਂਦੇ ਹੋ, ਉਹਨਾਂ ਨੇ ਸਿਰਫ ਤੁਹਾਨੂੰ ਉਹੀ ਚੀਜ਼ ਦੱਸਣੀ ਹੈ ਜਿਹੜੀ ਉਹਨਾਂ ਨੂੰ ਪਤਾ। ਉਹਨਾਂ ਨੇ ਤੁਹਾਨੂੰ ਇਹ ਨਹੀਂ ਕਹਿਣਾ ਕਿ ਹਾਂ, ਦੂਸਰੇ ਬੈਂਕ ਕੋਲ ਜਾ ਕੇ ਜਦੋਂ ਚਲੇ ਜਾਣਾ ਤਾਂ ਉੱਥੇ ਸ਼ਾਇਦ ਤੁਹਾਨੂੰ $50,000 ਜ਼ਿਆਦਾ ਮਿਲ ਜਾਣ। ਤੇ ਹੋਰ ਵੀ ਦੂਜੀ ਚੱਕਰ ਇਹ ਹੈ ਕਿ ਜਦੋਂ ਤੁਸੀਂ ਬੈਂਕ ਨਾਲ ਡਾਇਰੈਕਟਲੀ ਗੱਲ ਕਰਦੇ ਆ, ਉਹਨੂੰ ਡਿਪੈਂਡ ਹੈ ਉਹ ਬੰਦਾ ਕਿੰਨਾ ਕੁ ਕੀਨ ਆ ਤੁਹਾਡੀ ਹੈਲਪ ਕਰਨ ਦੇ ਵਿੱਚ। ਮੋਸਟਲੀ ਉਹ ਤੁਹਾਨੂੰ ਕਹੋਗੇ ਨਹੀਂ ਜੀ, 20% ਡਿਪੋਜ਼ਿਟ ਲੈ ਕੇ ਆਓ ਜਾਂ 10% ਘੱਟੋ ਘੱਟ ਡਿਪੋਜ਼ਿਟ ਲੈ ਕੇ ਆਓ। ਪਰ ਹੋਰ ਵੀ ਬਹੁਤ ਸਾਰੇ ਰਸਤੇ, ਜੇ ਤੁਸੀਂ ਪਹਿਲਾ ਘਰ ਲੈ ਰਹੇ ਹੋ, ਹੋ ਸਕਦਾ ਤੁਸੀਂ 5% ਡਿਪੋਜ਼ਿਟ ਦੇ ਨਾਲ ਵੀ ਆਪਣਾ ਪਹਿਲਾ ਘਰ ਲੈ ਸਕੋ। ਤੇ ਸਾਡਾ ਕੰਮ ਇਹੀ ਹੁੰਦਾ ਕਿ ਜਿੰਨੇ ਵੀ ਬੈਂਕ ਹੈਗੇ, ਅਸੀਂ 20 ਤੋਂ ਜ਼ਿਆਦਾ ਬੈਂਕਸ ਦੇ ਨਾਲ ਡੀਲ ਕਰਦੇ ਹਾਂ ਤੇ ਸਾਰਿਆਂ ਦੇ ਵਿੱਚ ਤੁਹਾਡੇ ਜਿਹੜੇ ਆਪਸ਼ਨ ਆ ਅਸੀਂ ਐਕਸਪਲੋਰ ਕਰਾਂਗੇ, ਜਿੱਥੋਂ ਤੁਹਾਨੂੰ ਸਭ ਤੋਂ ਵਧੀਆ ਡੀਲ ਮਿਲੂਗੀ, we will take you there. ਤੇ ਸਭ ਤੋਂ ਵੱਡੀ ਗੱਲ ਆਪਾਂ ਸਾਡੇ ਸਪੈਸ਼ਲੀ ਮੈਂ ਜੋ ਬਿਲੀਵ ਕਰਦਾ ਕਿ ਸਿਰਫ ਤੁਸੀਂ ਇੰਟਰਸਟ ਰੇਟ ਨਾ ਚੇਸ ਕਰੋ। ਹੁਣ ਕਈ ਵਾਰ ਤੁਹਾਨੂੰ ਬਹੁਤ ਸਾਰੇ ਬ੍ਰੋਕਰ ਵੀ ਹੋਊਗੇ ਜਾਂ ਈਵਨ ਬੈਂਕਰ ਵੀ ਹੋਊਗੇ, ਉਹ ਤੁਹਾਨੂੰ ਇਹੀ ਕਹੀ ਜਾਊਗੇ, ਹਾਂਜੀ ਅਸੀਂ ਤੁਹਾਨੂੰ ਸਭ ਤੋਂ ਸਸਤੇ ਰੇਟ ਲੈ ਕੇ ਦੇਵਾਂਗੇ। ਪਰ ਸਸਤੇ ਰੇਟ ਦਾ ਫਾਇਦਾ ਕੀ ਜੇ ਤੁਹਾਨੂੰ ਓਨਾ ਲੋਨ ਹੀ ਨਹੀਂ ਮਿਲਿਆ, ਹੈ ਨਾ? ਹੁਣ ਇੱਕ ਬੈਂਕ ਤੁਹਾਨੂੰ ਸਮਝ ਲਓ 0.2% ਤੁਹਾਨੂੰ ਡਿਸਕਾਊਂਟ ਦੇ ਰਿਹਾ, ਸਾਲ ਦਾ ਤੁਸੀਂ $1000 ਬਚਾ ਲਓਗੇ, ਪਰ ਤੁਹਾਡੀ ਜਿਹੜੀ ਬੋਰੋਇੰਗ ਕੈਪੈਸਿਟੀ ਹੈ ਜੋ 50,000 ਲੱਖ ਦੇ ਨਾਲ ਘੱਟ ਜਾਂਦੀ ਹੈ, ਤੇ ਉਹਦਾ ਫਾਇਦਾ ਹੀ ਕਿਆ ਹੋਇਆ ਡਿਸਕਾਊਂਟ ਦਾ ਨਾ। ਤੇ ਸਾਡਾ ਮੇਨ ਇਹੀ ਹੈ ਕਿ ਉਹਨੂੰ ਲੋਨ ਨੂੰ ਕਿੱਦਾਂ ਸਟਰਕਚਰ ਕਰੀਏ ਤਾਂ ਕਿ ਤੁਸੀਂ ਵਧੀਆ ਤੋਂ ਵਧੀਆ ਤਰੀਕੇ ਨਾਲ ਆਪਣਾ ਜਿਹੜਾ ਤੁਹਾਡਾ ਡ੍ਰੀਮ ਘਰ ਆ ਉੱਥੇ ਤੱਕ ਪਹੁੰਚ ਸਕੋ।
ਅੱਛਾ ਜੀ, ਕਪਲ ਇੱਥੇ ਜਿਹੜੇ ਜੋਬਾਂ ਕਰਦੇ ਆ, ਉਹਨਾਂ ਦਾ ਆਪਸ ਦੇ ਵਿੱਚ ਕਈ ਵਾਰ ਤਾਲਮੇਲ ਨਹੀਂ ਬੈਠਦਾ ਕਿ ਤੇਰੀ ਸੈਲਰੀ ਕਿੰਨੀ ਹੈ, ਤੇਰੀ ਇਨਕਮ ਕਿੰਨੀ ਹੈ। ਉਹਦੇ ਵਿੱਚ ਤਾਂ ਪੋਸੀਬਿਲਿਟੀ ਹੈ ਕਿ Loan market sanjeev Jangra ਜਾਂ ਤੁਹਾਡੀ ਜਿਹੜੀ ਟੀਮ ਹੈ, ਇੰਟਾਇਰ ਟੀਮ, ਉਹ ਹੈਲਪ ਕਰ ਰਹੀ ਹੈ, ਪਰ ਉਹ ਆਪਣਾ ਬਜਟ ਕਿਵੇਂ ਬਣਾਉਣ, ਕਿਵੇਂ ਰਾਬਤਾ ਤੁਹਾਡੇ ਨਾਲ ਕਾਇਮ ਕਰਨ, ਬਜਟ ਦੇ ਬਾਰੇ ਵੀ ਸਾਨੂੰ ਥੋੜ੍ਹਾ ਜਿਹਾ ਚਾਨਣਾ ਪਾਓ ਪਲੀਜ਼।
ਡੈਫੀਨੇਟਲੀ, ਹੁਣ ਬਹੁਤ ਸਾਰੇ ਲੋਕ ਸਾਡੇ ਕੋਲ ਇੱਦਾਂ ਆਉਂਦੇ ਆ ਕਿ ਜਿਹੜੇ ਕਹਿੰਦੇ ਕਿ ਬਾਈ ਸਾਡੇ ਕੋਲ ਤਾਂ ਅਸੀਂ 15-20 ਹਜ਼ਾਰ ਅਸੀਂ ਘਰ ਲੈਣਾ 7-8 ਲੱਖ ਵਾਲਾ। ਠੀਕ ਆ, ਉਹ ਥੋੜ੍ਹਾ ਜਿਹਾ 15-20 ਹਜ਼ਾਰ ਡਾਲਰ ਤੁਸੀਂ ਸ਼ੋਰਟ ਆ ਉਹਦੇ ਵਿੱਚ, ਜਾਂ ਤੁਸੀਂ ਹੋ ਸਕਦਾ ਤੁਸੀਂ $50,000 ਸ਼ੋਰਟ ਹੋਵੇ, ਪਰ ਤੁਹਾਨੂੰ ਪਤਾ ਨਹੀਂ ਕਿੱਥੋਂ ਉਹਨੂੰ ਲੈ ਕੇ ਆਉਣਾ। ਤੇ ਤਾਂ ਵੀ ਸਾਨੂੰ ਕਾਲ ਕਰੋ ਤਾਂ ਕਿ ਅਸੀਂ ਤੁਹਾਡੇ ਨਾਲ ਬੈਠ ਕੇ we'll go through your bank statements, ਤੁਹਾਨੂੰ ਬਜਟਿੰਗ ਵੀ ਕਰਨੀ ਸਿਖਾਵਾਂਗੇ ਕਿ ਕਿੱਥੋਂ ਤੁਹਾਨੂੰ ਕੀ ਬਚ ਸਕਦਾ। ਜੇ ਤੁਸੀਂ ਕਿਤੋਂ $200 ਮਹੀਨੇ ਦਾ ਬਚਾ ਸਕਦੇ ਆ, $100 ਬਚਾ ਸਕਦੇ ਆ, ਕਿੱਦਾਂ ਵੀ ਕਰਕੇ ਉਹ ਵੀ ਅਸੀਂ ਤੁਹਾਡੀ ਹੈਲਪ ਕਰਾਂਗੇ।
ਇਹ ਇਕੱਲਾ ਫਸਟ ਹੋਮ ਬਾਇਰ ਵਾਸਤੇ ਹੈ? ਜਿਹੜੇ ਇਨਵੈਸਟਮੈਂਟ ਵਾਲੇ ਵੀ ਹੁਣ ਕਾਫੀ ਵੱਡੀ ਤਾਦਾਦ ਦੇ ਵਿੱਚ ਮਾਰਕੀਟ ਦੇ ਵਿੱਚ ਹੈਗੇ ਨੇ, ਉਹਨਾਂ ਨੂੰ ਵੀ ਰਸਤਾ ਨਜ਼ਰ ਨਹੀਂ ਆ ਰਿਹਾ ਜੀ। ਜਿਵੇਂ ਉਹ ਕਹਿੰਦੇ ਨੇ ਵੀ Loan market ਨਾਲ ਸੰਪਰਕ ਕਰਨਾ, ਹੁਣ ਤੁਸੀਂ ਬੜਾ ਵਧੀਆ ਦੱਸਿਆ ਕਿ ਮੈਨੂੰ ਟੈਕਸਟ ਕਰੋ, ਮੇਰੀ ਵੈਬਸਾਈਟ ਵੀ ਹੈਗੀ ਹੈ Loan market sanjeev Jangra। ਇਹਨਾਂ ਦਾ ਫੇਸਬੁੱਕ ਪੇਜ ਵੀ ਦੋਸਤੋ ਤੁਸੀਂ ਜਾ ਕੇ ਵਿਜ਼ਿਟ ਕਰ ਸਕਦੇ ਹੋ। ਫੇਸਬੁੱਕ ਤੇ ਵੀ ਭਾਜੀ ਹੁਣੀ ਬਹੁਤ ਐਕਟਿਵ ਨੇ ਤੇ sanjeev Jangra ਸਾਹਿਬ। ਤੇ ਭਾਜੀ, ਉਹ ਵੀ ਇਨਵੈਸਟਰ ਜਿਹੜੇ ਹੈ, 3 ਸਾਲ ਹੋ ਗਏ ਕਿਸੇ ਨੂੰ ਘਰ ਲਏ ਤੇ ਉਹ ਕਹਿੰਦਾ, ਯਾਰ ਮੈਨੂੰ 3 ਸਾਲ ਘਰ ਲਏ ਹੋ ਗਏ, ਤਾਂ ਹੁਣ ਮੇਰੇ ਕੋਲ ਇਨਕਮ ਥੋੜੀ ਜੀ ਹੈ। ਉਹ ਕੁਝ ਇਕੁਇਟੀ ਹੁੰਦੀ ਹੈ ਇਹਦੇ ਵਿੱਚ। ਉਹ ਕਿਵੇਂ ਪੋਸੀਬਿਲਿਟੀ ਹੈ? ਉਹ ਬੈਂਕ ਅੱਗੇ ਆਪਾਂ ਕਿਵੇਂ ਰੱਖਾਂਗੇ ਜੀ?
ਹਾਂਜੀ, ਇਹ ਹਾਂਜੀ, ਜਿੱਦਾਂ ਮੈਂ ਤੁਹਾਨੂੰ ਕਿਹਾ ਸੀ ਕਿ ਇੱਕ ਲੋਕੀ ਸਿਰਫ ਇੰਟਰਸਟ ਰੇਟ ਚੇਂਜ ਕਰਦੇ ਰਹਿੰਦੇ ਆ, ਸਟਰਕਚਰ ਤੇ ਧਿਆਨ ਨਹੀਂ ਦਿੰਦੇ।
ਸੈਕਿੰਡ ਵਾਸਤੇ।
ਹੁਣ ਸਾਡੇ ਕੋਲ ਇੱਕ ਕਲਾਇੰਟ ਆ, ਮੈਂ ਥੋੜੇ ਦਿਨ ਪਹਿਲਾਂ ਉਹਨਾਂ ਦੀ ਫੋਟੋ ਵੀ ਪੋਸਟ ਕੀਤੀ ਸੀ। ਵੈਰੀ ਬੇਸਿਕ ਪੀਪਲ, ਤੇ ਉਹ ਬੇਸਿਕ ਜਿਹੀਆਂ ਜੌਬਸ ਕਰ ਰਹੇ ਆ। ਮੈਂ ਉਹਨਾਂ ਨੂੰ 3 ਸਾਲ ਪਹਿਲਾਂ ਮਿਲਿਆ ਸੀ, ਉਹਨਾਂ ਦਾ ਇੱਕ ਰੀ ਫਾਈਨੈਂਸ ਕੀਤਾ ਸੀ ਘਰ ਤੋਂ, ਤੇ ਫਿਰ ਉਦੋਂ ਉਸ ਟਾਈਮ ਅਸੀਂ ਪਲਾਨ ਬਣਾਇਆ ਸੀ ਕਿ ਅਗਲੇ 3 ਸਾਲ ਦੇ ਵਿੱਚ ਅਸੀਂ ਚਾਰ ਘਰ ਲੈਣੇ ਆ।
ਚਾਰ ਘਰ ਲੈਣੇ ਆ?
ਚਾਰ ਘਰ ਲੈਣੇ ਆ।
ਇੱਕ ਸਾਲ 'ਚ?
3 ਸਾਲ ਦੇ ਠੀਕ ਹੈ, ਉਹ ਤਿੰਨ ਲੈ ਚੁੱਕੇ ਆ, ਇੱਕ ਉਹਨਾਂ ਨੇ ਅਗਲੇ ਸਾਲ ਇੱਕ ਹੋਰ ਲੈਣਾ ਹੈ।
3 ਸਾਲ ਦੇ
ਰਾਈਟ, ਤੇ ਉਹਦੇ ਵਿੱਚ ਕੀ ਹੈ, again end of the day ਅਸੀਂ ਸਿਰਫ ਇੰਟਰਸਟ ਰੇਟ ਨਹੀਂ ਚੇਸ ਕਰਦੇ ਤੇ ਅਸੀਂ ਇਹ ਨਹੀਂ ਚਾਹੁੰਦੇ ਕਿ ਲੋਕੀ ਸਿਰਫ ਮਾਰਕੀਟ ਕੰਡੀਸ਼ਨ ਦੇ ਉੱਤੇ ਡਿਪੈਂਡ ਰਹਿਣ। ਹੁਣ ਜਿੱਦਾਂ ਤੁਸੀਂ ਦੇਖਿਆ ਹੋਣਾ, ਪਿਛਲੇ 2 ਸਾਲ ਦੇ ਵਿੱਚ ਮਾਰਕੀਟ ਜਿਹੜੀ ਘਰਾਂ ਦੀ ਕੀਮਤ ਇੰਨੀ ਥੱਲੇ ਆ ਗਈ ਆ, ਜਿਹਨਾਂ ਲੋਕਾਂ ਕੋਲ ਇਕੁਇਟੀ ਵਗੈਰਾ ਸੀਗੀ ਉਹ ਵੀ ਵਾਈਪ ਆਫ ਹੋ ਗਈ ਹੈ, ਜਿੱਦਾਂ ਘਰ 20 25% ਨਾਲ ਥੱਲੇ ਆ ਗਏ ਆ। ਪਰ ਜਿਹੜਾ ਉਹਨਾਂ ਦਾ ਅਸੀਂ ਸਟਰਕਚਰ ਕੀਤਾ ਸੀ Loan ਦਾ, ਉਹ ਮਾਰਕੀਟ ਕੰਡੀਸ਼ਨ ਦੇ ਉੱਤੇ ਰਿਲਾਈ ਨਹੀਂ ਰਹਿ ਰਹੇ, ਠੀਕ ਹੈ। ਉਹਨਾਂ ਨੂੰ ਇਹ ਨਹੀਂ ਹੁੰਦਾ ਕਿ ਹਾਂ, ਮੇਰਾ ਅੱਜ ਮਿਲੀਅਨ ਦਾ ਘਰ ਹੈ ਤੇ ਕੱਲ੍ਹ ਨੂੰ ਉਹ 1.2 ਤੇ ਜਾਊਗਾ ਤਾਂ ਹੀ ਮੈਂ ਘਰ ਲੈ ਸਕਦਾ।
ਹਾਂ, ਇਹ ਮੈਂ ਤੁਹਾਨੂੰ ਇੱਥੇ ਥੋੜ੍ਹਾ ਜਿਹਾ ਰੋਕਣਾ ਚਾਹੁੰਦਾ। ਇਹ ਥਿੰਕਿੰਗ ਹੈਗੀ ਹੈ ਜਿਵੇਂ ਕਿਸੇ ਨੇ 8 ਲੱਖ ਡਾਲਰ ਦਾ ਘਰ ਲੈ ਲਿਆ। 8 ਲੱਖ ਡਾਲਰ ਦੇ ਘਰ ਦੇ ਵਿੱਚ ਉਹਨਾਂ ਨੇ 2 ਸਾਲ ਪਹਿਲਾਂ ਨੇ, ਅੱਜ ਮਾਰਕੀਟ ਦੀ ਪੋਜੀਸ਼ਨ ਉਹ ਨਹੀਂ ਹੈ ਜੋ 2 ਸਾਲ ਪਹਿਲਾਂ 2023 22 ਦੇ ਵਿੱਚ ਸੀਗੀ।
ਨਹੀਂ ਹੈ।
ਉਦੋਂ ਪੀਕ ਟਾਈਮ ਸੀ ਬਹੁਤ। ਅੱਜ ਕੱਲ ਮਾਰਕੀਟ ਦਾ ਹਾਲਾਤ ਉਵੇਂ ਦੇ ਨਹੀਂ ਹੈ।
ਨਹੀਂ।
2 ਸਾਲ ਪਹਿਲਾਂ ਜਾਂ ਆਪਾਂ 25 'ਚ ਖੜੇ ਹਾਂ, ਉਹ ਕਹਿੰਦੇ ਯਾਰ ਸਾਡਾ ਤਾਂ ਲੱਖ, ਸਵਾ ਲੱਖ, 90,000, 80,000 ਡਾਲਰ ਡਾਊਨ ਆ ਸੀ, ਪਰ ਸਾਡਾ ਡ੍ਰੀਮ ਹੈ ਕਿ ਅਸੀਂ ਇੱਕ ਹੋਰ ਇਨਵੈਸਟਮੈਂਟ ਪ੍ਰਾਪਰਟੀ ਬਣਾਈਏ। ਉਹ ਕਿਵੇਂ ਬਣਾਉਣਗੇ ਜੀ?
ਡੈਫੀਨਿਟਲੀ, ਤਾਂ ਹੀ ਅਸੀਂ ਜਦੋਂ Loan ਸਟਰਕਚਰ ਕਰਦੇ ਹਾਂ, I'm a very big fan of ਕਿ ਆਫਸੈਟ ਫੈਸਿਲਿਟੀ ਹੋਵੇ ਤੁਹਾਡੇ ਕੋਲ, ਰਿਵੋਲਵਿੰਗ ਕ੍ਰੈਡਿਟ ਫੈਸਿਲਿਟੀ ਹੋਵੇ। ਤੁਸੀਂ ਮਾਰਕੀਟ ਦੇ ਉੱਤੇ ਡਿਪੈਂਡ ਨਾ ਕਰੋ ਕਿ ਰਾਦਰ then ਕਿ ਤੁਸੀਂ Loan ਆਪਣਾ ਫਟਾਫਟ ਲਾਹਣ ਦੀ ਬਜਾਏ ਤਾਂ ਆਪਾਂ ਉਹ ਸਾਰਾ ਪੈਸਾ ਇੱਕ ਤਰੀਕੇ ਨਾਲ ਆਪਾਂ ਰਿਵੋਲਵਿੰਗ ਕ੍ਰੈਡਿਟ ਦੇ ਵਿੱਚ ਜਮ੍ਹਾਂ ਕਰਦੇ ਰਹਿੰਦੇ ਹਾਂ, ਤਾਂ ਕਿ ਜੇ ਤੁਸੀਂ ਮਾਰਕੀਟ ਗਿਰਦੀ ਹੈ, ਉੱਥੇ ਤੁਹਾਨੂੰ ਹੋਰ ਜ਼ਿਆਦਾ ਬੈਨੀਫਿਟ ਹੋਵੇ। ਠੀਕ ਹੈ, ਉਹਨਾਂ ਨੂੰ ਜਿਹੜੇ ਜਿਹੜੇ ਘਰ ਲੈਣ ਦੇ ਲਈ ਉਹਨਾਂ ਨੂੰ 2 ਲੱਖ ਡਾਲਰ ਦੀ ਲੋੜ ਸੀ ਡਿਪੋਜ਼ਿਟ ਦੀ, ਉਹੀ ਘਰ ਕਿਉਂਕਿ ਉਹਦੀ ਵੈਲਿਊ ਵੀ ਗਿਰ ਗਈ ਹੈ, ਹੁਣ ਉਹਨਾਂ ਨੂੰ ਸਿਰਫ 1.5 ਲੱਖ ਡਾਲਰ ਦੀ ਜ਼ਰੂਰਤ ਹੈ।
ਗਿਰ ਗਈ value।
ਉਹ 1.5 ਲੱਖ ਅਸੀਂ ਜੋੜਿਆ ਹੋਇਆ ਹੈ ਪਿਛਲੇ 2 ਸਾਲ ਦੇ ਵਿੱਚ।
ਉਹਨੂੰ ਕਰਕੇ।
ਅੱਛਾ, ਉਹ ਯੂਜ਼ ਕਰ ਸਕਦੇ ਆ?
ਹਾਂਜੀ।
ਉਹ ਬੈਂਕ ਦੇ ਕੋਲ ਜਿਹੜਾ ਉਹਨਾਂ ਦਾ ਪੈਸਾ ਚਲਾ ਗਿਆ, ਉਹ ਬੈਂਕ ਉਹਨਾਂ ਨੂੰ ਤੁਹਾਡੇ ਥਰੂ, ਜਿਵੇਂ ਤੁਸੀਂ ਬੈਂਕ ਨਾਲ ਟਾਈ ਅਪ ਕਰੋਗੇ, ਜਿਹੜਾ ਬੈਂਕ ਉਹ ਉਹਨਾਂ ਨੂੰ ਲੋਨ ਸਹੀ ਦੇਗਾ, ਰੇਟ ਸਹੀ ਹੋਣਗੇ, ਉਹਦਾ ਤੁਸੀਂ ਟਾਈ ਅਪ ਕਰਾਓਗੇ?
ਡੈਫੀਨਿਟਲੀ। ਹੁਣ ਕੀ ਹੁੰਦਾ, ਮੈਂ ਤੁਹਾਨੂੰ ਇੱਕ ਮੋਟੀ ਮੋਟੀ ਜਿਹੀ ਐਗਜ਼ਾਮਪਲ ਦਿੰਦਾ, ਸਿੰਪਲ ਜੀ। ਹੁਣ ਤੁਸੀਂ 1 ਮਿਲੀਅਨ ਡਾਲਰ ਦਾ ਅੱਜ ਘਰ ਲਿੱਤਾ ਤੇ ਤੁਸੀਂ 20% ਡਿਪੋਜ਼ਿਟ ਪਾਇਆ, 8 ਲੱਖ ਡਾਲਰ ਤੁਸੀਂ ਬੋਰੋ ਕਰ ਲਿਆ ਬੈਂਕ। ਠੀਕ ਹੈ। ਹੁਣ ਉਸ ਘਰ ਦੇ ਉੱਤੇ ਬੈਂਕ ਨੇ ਤੁਹਾਨੂੰ ਉਦੋਂ ਤੱਕ ਕੁਝ ਨਹੀਂ ਦੇਣਾ ਜਦੋਂ ਉਹਦੀ ਵੈਲਿਊ ਮਿਲੀਅਨ ਤੋਂ ਉੱਪਰ ਨਹੀਂ ਚਲੀ ਜਾਂਦੀ, ਕਿਉਂਕਿ ਉਹ ਸਿਰਫ 80% ਤੱਕ ਤੁਹਾਨੂੰ ਲੈਂਡ ਕਰੂਗੇ। ਰਾਈਟ। ਪਰ ਹੁਣ ਤੁਹਾਨੂੰ ਪਤਾ ਕਿ ਹਰ ਸਾਲ ਤੁਹਾਡੇ ਕੋਲ ਕੈਪੈਸਿਟੀ ਹੈਗੀ, ਤੁਸੀਂ 15-20 ਹਜ਼ਾਰ ਡਾਲਰ ਤੁਸੀਂ ਜੋੜ ਸਕਦੇ ਹੋ, 1000 2000 ਤੁਹਾਨੂੰ ਬਚ ਰਿਹਾ ਹੈ ਮਹੀਨੇ ਦਾ। ਤੇ ਉਹ ਰਾਦਰ ਦੈਨ ਉਹਨੂੰ ਮੋਰਗੇਜ ਦੇ ਵਿੱਚ ਪਾਉਣ ਦੀ ਬਜਾਏ ਡਾਇਰੈਕਟਲੀ ਤੁਸੀਂ ਇੱਕ ਛੋਟੀ ਜਿਹੀ ਰਿਵੋਲਵਿੰਗ ਕ੍ਰੈਡਿਟ ਫੈਸਿਲਿਟੀ ਲਓ ਜਾਂ ਆਫਸੈਟ ਫੈਸਿਲਿਟੀ ਲਓ, ਜਿਹੜੀ ਬੈਂਕ ਸਾਰਿਆਂ ਕੋਲ ਹੈਗੇ ਉਹ ਪ੍ਰੋਡਕਟ, ਪਰ ਤੁਹਾਨੂੰ ਦੱਸਦੇ ਨਹੀਂ ਕਿੱਦਾਂ ਯੂਜ਼ ਕਰਨੇ ਆ। ਰਾਈਟ। ਹੁਣ ਕੱਲ੍ਹ ਨੂੰ, ਅੱਜ ਤੁਸੀਂ ਸਮਝ ਲਓ ਮਿਲੀਅਨ ਦਾ ਘਰ ਲਿੱਤਾ, 8 ਲੱਖ ਤੁਹਾਡੀ ਮੋਰਗੇਜ, ਅੱਜ ਤੋਂ 2 ਸਾਲ ਬਾਅਦ, 3 ਸਾਲ ਬਾਅਦ ਤੁਹਾਡੀ ਮੋਰਗੇਜ ਸਮਝ ਲਓ 7 ਲੱਖ 60 ਹਜ਼ਾਰ ਰਹਿ ਗਈ ਹੈ।
ਰਹਿ ਗਈ।
ਤੇ ਤੁਹਾਨੂੰ ਲੱਗਦਾ ਕਿ ਤੁਸੀਂ 40 50 ਹਜ਼ਾਰ ਹੋਰ ਬੋਰੋ ਕਰ ਸਕਦੇ ਬੈਂਕ ਤੋਂ। ਪਰ ਜਦੋਂ ਤੁਸੀਂ ਬੈਂਕ ਕੋਲ ਵਾਪਸ ਜਾਂਦੇ ਹੋ, ਉਹ ਕਹਿੰਦੇ ਨਹੀਂ, ਇਹ ਤਾਂ ਮਿਲੀਅਨ ਦਾ ਹੈ ਹੀ ਨਹੀਂ ਘਰ, ਅੱਜ ਤਾਂ ਤੁਹਾਡਾ ਘਰ ਸਿਰਫ 9 ਲੱਖ ਦਾ ਰਹਿ ਗਿਆ, ਕਿਉਂਕਿ ਵੈਲਿਊ ਗਿਰ ਗਈ ਹੈ। ਠੀਕ ਹੈ। ਪਰ ਉਹੀ ਜੇ ਤੁਸੀਂ ਪੈਸਾ ਰਿਵੋਲਵਿੰਗ ਕ੍ਰੈਡਿਟ ਫੈਸਿਲਿਟੀ 'ਚ ਪਾਰਕ ਕੀਤਾ ਹੈ ਜਾਂ ਆਫਸੈਟ ਦੇ ਵਿੱਚ ਪਾਰਕ ਕੀਤਾ, ਤੁਹਾਡੇ ਕੋਲ ਐਕਸੈਸ ਆ ਉਸ ਪੈਸੇ ਨੂੰ ਵਾਪਸ ਲੈਣ ਰਾਈਟ।
ਲੈਣ ਦਾ, ਓਕੇ। ਬੈਂਕ ਤੋਂ।
ਹਾਂਜੀ, ਐਟ the same time ਤੁਸੀਂ ਵਿਆਜ ਵੀ ਨਹੀਂ ਦੇ ਰਹੇ ਉਹਦੇ ਉੱਤੇ, ਉਹ ਉੱਦਾਂ ਹੀ ਪਿਆ, ਜਦੋਂ ਤੁਸੀਂ ਨਹੀਂ ਯੂਜ਼ ਕਰਦੇ ਉਹ ਪਿਆ ਹੈ ਉੱਥੇ। ਪਰ ਜਦੋਂ ਉਹਨੂੰ ਯੂਜ਼ ਕਰਨਾ ਤੁਸੀਂ, ਜਦੋਂ ਵਧੀਆ ਓਪਰਚੁਨਿਟੀ ਆਉਂਦੀਆਂ, ਜਿੱਦਾਂ ਅੱਜ ਕੱਲ੍ਹ ਹੈਗੀਆਂ, ਉਹਨੂੰ ਯੂਜ਼ ਕਰੋ ਤੇ ਚੱਕੋ ਪ੍ਰੋਪਰਟੀ।
ਤੇ ਭਾਜੀ, ਕਲਾਇੰਟ ਤੋਂ ਕੋਈ ਸੈਕੰਡ ਟਾਈਮ ਤੁਹਾਡੀ ਕੋਈ ਫੀਸ, ਫਸਟ ਟਾਈਮ ਤਾਂ ਨਹੀਂ ਲੈ ਰਹੇ ਆਪਾਂ, ਕੋਈ ਸੈਕੰਡ ਟਾਈਮ ਫੀਸ?
ਅਸੀਂ ਕੋਈ ਚਾਰਜ ਨਹੀਂ ਕਰਦੇ ਕਿਸੇ ਸਾਨੂੰ ਕੀ ਹੁੰਦਾ ਜੀ, ਐਜ਼ ਅ ਬ੍ਰੋਕਰ ਸਾਨੂੰ ਬੈਂਕਸ ਪੇ ਕਰਦੇ ਆ ਤੇ ਅਸੀਂ ਸਿਰਫ ਉਸ ਟਾਈਮ ਤੁਹਾਨੂੰ ਫੀਸ ਚਾਰਜ ਕਰਾਂਗੇ ਜੇ ਤੁਹਾਨੂੰ ਅਸੀਂ ਕਿਸੇ ਐਸੇ ਲੈਂਡਰ ਕੋਲ ਲੈ ਕੇ ਜਾਈਏ ਜਿੱਥੇ ਸਾਨੂੰ ਫੀਸ ਨਹੀਂ ਮਿਲਣੀ ਤੇ ਸਾਡਾ ਆਪਣਾ ਖਰਚਾ ਜੇ ਕਵਰ ਨਹੀਂ ਹੁੰਦਾ, then we will charge you the fee.
Client ਤੋਂ ਨਹੀਂ ਕਰਦੇ।
ਪਰ ਉਹਦੇ ਵਿੱਚ ਵੀ ਤੁਹਾਨੂੰ ਅਪਫਰੰਟ ਤੁਹਾਨੂੰ ਸਾਰਾ ਰਾਈਟਿੰਗ ਦੇ ਵਿੱਚ ਹੋਊਗਾ ਕਿ ਆ ਇਸ ਲੈਂਡਰ ਤੋਂ ਅਸੀਂ ਲੈ ਕੇ ਚੱਲੇ ਹਾਂ, this is the reason and this is the fees.
ਜੀ। ਤਾਂ ਦੋਸਤੋ, ਘਰ ਤੁਸੀਂ ਪਹਿਲਾ ਲੈਣਾ ਹੈ, ਦੂਜਾ ਲੈਣਾ ਹੈ, ਤੀਜਾ ਲੈਣਾ ਹੈ, ਇਨਵੈਸਟਮੈਂਟ ਪ੍ਰਾਪਰਟੀ ਕਰਨੀ ਹੈ, ਕੁਝ ਵੀ ਤੁਸੀਂ ਕਰਨਾ ਹੈ, one and only loan market Sanjeev Jangra ਸਾਹਿਬ ਦੇ ਨਾਲ ਸਾਡੀ ਸਕਰੀਨ ਦੇ ਉੱਤੇ ਤੁਸੀਂ ਇਸ ਵਕਤ ਦੇਖ ਪਾ ਰਹੇ ਹੋ ਨੰਬਰ, ਇਹਨਾਂ ਦਾ ਐਡਰੈਸ, ਇਹ ਸਾਰਾ ਕੁਝ ਪਾ ਦਿੱਤਾ ਹੈ। ਜਾਂਗਰਾ ਸਾਹਿਬ, ਇੱਕ ਵਾਰੀ ਤੁਸੀਂ ਵੀ ਆਪਣਾ ਜਿਹੜਾ ਐਡਰੈਸ ਹੈ ਉਹ ਪਲੀਜ਼ ਫੋਨ ਨੰਬਰ ਤੇ ਐਡਰੈਸ ਦੱਸ ਦਿਓ ਸਾਡੇ ਦਰਸ਼ਕਾਂ ਨੂੰ।
ਹਾਂਜੀ, ਮੇਰਾ ਫੋਨ ਨੰਬਰ ਹੈ ਜੀ 0212366777, sanjeev.jangra@loanmarket.co.nz, ਤੇ ਸਾਡਾ ਜਿਹੜਾ ਆਫਿਸ ਆ 50 Cavendish Drive, Manukau, Auckland, next to the Warehouse, Cavendish Drive ਦੇ ਉੱਤੇ।
ਤਾਂ ਦੋਸਤੋ, ਤੁਹਾਨੂੰ ਟਾਈਮ ਟੂ ਟਾਈਮ sanjeev Jangra ਸਾਹਿਬ ਦੇ ਨਾਲ ਰਾਬਤਾ ਅਸੀਂ ਆਪਣੇ ਚੈਨਲ ਦੇ ਉੱਤੇ ਕਰਾਉਂਦੇ ਰਹਾਂਗੇ ਤੇ ਤੁਹਾਨੂੰ ਦੱਸਦੇ ਰਹਾਂਗੇ ਕਿ ਬੈਂਕ ਕੀ ਕਰ ਰਹੇ ਨੇ ਤੇ ਜਿਹੜੇ ਸੋਚ ਰਹੇ ਨੇ ਕਿ ਘਰ ਕਿਵੇਂ ਲਿੱਤਾ ਜਾਵੇ, ਉਹ sanjeev Jangra ਸਾਹਿਬ ਦੇ ਨਾਲ ਰਾਬਤਾ ਕਰ ਸਕਦੇ ਨੇ। ਧੰਨਵਾਦ ਭਾਜੀ।
Thank you.